14 15 ਦੀ ਰਾਤ ਜਿਹੜਾ ਹੁਣ ਗਈਏ 14 15 ਦੇ ਰਾਤ ਰਾਤ ਨੂੰ 1:30 ਵਜੇ ਇੱਕ ਰੇਲਟਰ ਦੇ ਘਰ ਚ ਗੋਲੀ ਚੱਲੀ ਸੀਗੀ ਗੇਟ ਤੇ ਇੱਕੀ ਫਾਇਰ ਹੋਇਆ ਸੀ ਸੀਸੀਟੀਵੀ ਫੁਟੇਜ ਫਾਇਰ ਦੀ ਆ ਗਈ ਸੀ ਉਹ ਕੇਸ ਡੀਸੀਪੀ ਇਨਵੈਸਟੀਗੇਸ਼ਨ ਐਂਡ ਹਿਸ ਟੀਮ ਇਨ ਅਨਡਰੇਸ ਕਰ ਲਿਆ ਜਿਹਦੇ ਘਰ ਚ ਫਾਇਰਿੰਗ ਹੋਈ ਸੀ ਉਹਦਾ ਨਾਮ ਐ ਨਹੀਂ ਲੈ ਰਹੇ ਆ ਫੋਰ ਸਿਕਿਉਰਿਟੀ ਰੀਜਨਸ ਇਹਨੂੰ ਥ੍ਰੈਟ ਕਾਲ ਜਾਂਦੇ ਸੀਗੇ ਤਿੰਨ ਮੁੰਡੇ ਗ੍ਰਿਫਤਾਰ ਹੋਏ ਜੀ ਆਫਟਰ ਏ 650 ਕਿਲੋਮੀਟਰ ਚੇਸ 650 ਕਿਲੋਮੀਟਰ ਚੇਸ ਕਰਨ ਤੋਂ ਬਾਅਦ ਇਹ ਪੁਲਿਸ ਦੇ ਹੱਥੇ ਚੜ ਗਏ ਤਿੰਨ ਵਿਅਕਤੀ ਹਨ ਇੱਕ ਮੰਨਿਆ ਹੈ 21 ਸਾਲ ਉਮਰ ਦੇ ਇਹ ਉਹ ਇਨਸਾਨ ਹੈ ਜਿਨੇ ਫਾਇਰ ਕੀਤਾ ਸੀਗਾ ਰੈਕੀ ਕਰਨ ਵਾਲਾ ਖੁਸ਼ ਸੀਗਾ ਜਿਨੇ ਤਕੀਕਤ ਕੀਤੀ ਸੀਗੀ ਕਿ ਇੱਥੋਂ ਆਪਾਂ ਐਂਟਰੀ ਕਰਾਂਗੇ ਇੱਥੋਂ ਐਗਜ਼ਿਟ ਕਰਾਂਗੇ ਤੇ ਵਰੁਣ ਨਾਮ ਦਾ ਵਿਅਕਤੀ ਜਿਹੜਾ ਸੀਗਾ ਉਹ ਐਕਟਿਵਵਾ ਚਲਾ ਰਿਹਾ ਸੀ ਇਹਨਾਂ ਨੇ ਇਹ ਕੰਮ ਸੁਪਾਰੀ ਲੇਕੇ ਕੀਤਾ ਸੀਗਾ ਜੀ ਸੁਪਾਰੀ ਜਿਹੜੀ ਦਿੱਤੀ ਸੀਗੀ ਉਹ ਨਮਿਤ ਸ਼ਰਮਾ ਹੈ ਜੋਹਰ ਨਗਰ ਕੈਂਪ ਦਾ ਰਹਿਣ ਵਾਲਾ 3 ਸਾਲ ਤੋਂ ਯੂਰਪ ਰਹਿ ਰਿਹਾ ਹੈ ਸੱਤ ਪਰਚੇ ਦਿੱਤੇ ਪਹਿਲਾਂ ਵੀ ਦਰਜ ਨੇ ਇੱਕ ਸਾਡੇ ਹੀ ਪਰਚੇ 'ਚ ਇਹ ਵੌਂਟਡ ਹੈ ਜਿਹੜਾ ਤੁਹਾਨੂੰ ਯਾਦ ਹੋਣਾ ਬੈਂਸ ਜਿਹੜਾ ਬਦਮਾਸ਼ ਹੈ ਇੱਕ ਬੈਂਸ ਦੇ ਕਰਦੇ ਅੱਗੇ ਫਾਇਰਿੰਗ ਹੋਈ ਸੀਗੀ ਉਹਦੇ 'ਚ ਸਿਰਫ ਸੱਤ ਬੰਦੇ ਗ੍ਰਫਤਾਰ ਸੀਗੇ ਇੱਕ ਬੰਦਾ ਜਿਹੜਾ ਰਹਿ ਗਿਆ ਸੀਗਾ ਉਹ ਮੰਨਿਆ 6 ਦਿਨ آپریشن ਚੱਲਿਆ ਆਇਆ ਹੈ ਅਲੱਗ-ਅਲੱਗ ਸਟੇਟਸ ਤੋਂ ਪੁਲਿਸ ਗਈ ਸੀਗੀ ਤੁਹਾਨੂੰ ਇੱਕ ਹੋਰ ਪਰਚਾ ਦਰਜ ਕੀਤਾ ਹੈ ਥੋੜੇ ਦਿਨ ਪਹਿਲਾਂ ਗੱਡੀ 'ਚ ਬੈ ਕੇ ਐਕਸੀਡੈਂਟਲ ਫਾਇਰ ਹੋ ਗਿਆ ਇੱਕ ਬੰਦੇ ਦੇ ਹੱਥ 'ਚ ਉਹਦਾ ਨਾਮ ਅਕਸ਼ੇ ਹੈ ਉਹ ਵੀ ਅ ਡਿਫਾਲਟਰ ਐਂਡ ਅ ਬੈਡ ਐਲੀਮੈਂਟ ਹੈ ਉਹਦੇ ਨਾਲ ਵੀ ਮਾਨਿਆ ਬੈਠਾ ਹੋਇਆ ਸੀਗਾ ਜੀ ਇਨਾ ਦੇ ਪੋਜੀਸ਼ਨ 'ਚ ਇਹ ਸੌਫਿਸਟੀਕੇਟਿਡ ਵੈਪਨਸ ਤੁਸੀਂ ਦੇਖ ਰਹੇ ਹੋ ਇਹ ਬਰਾਮਦ ਹੋਏ ਇਹਦੇ 'ਚ ਇੱਕ ਤਾਂ ਇਹ ਜਗਾਨਾ ਪਿਸਟਲ ਹੈ ਇਟਸ ਅ ਇੰਪੋਰਟੈਂਟ 9 मैगजीन गिरफ्तार मैगजीन बरामद हुए 32 राउंड्स ऑफ वेरियस बोर बरामद पूछताछ ना तो जी पूछ लीजिए सारे जिले विच एही कैंप दे विच रह रहे ने सारे ए सारे कैंप ते रहण वाले पहला मिनट मामले दर्ज सारे एक मामला दर्ज है जी लेकिन नमित जेड़ा बाहर बैठा है उदे ते सात मामले दर्ज हैं और वे दो तीन होने लग गया पता और भी दो तीन दर्ज ਇਸ ਵਾਰੀ ਗਤਰ ਕੰਮ ਕੀ ਜਾਂ ਡਰੋਨ ਦੀ ਸੀਗੀ ਫਿਲਹਾਲ ਡਰੋਨ ਦੀ ਸੀਗੀ ਜੀ ਹਾਂਜੀ ਇਸ ਵਾਰੀ ਦੀ ਸੁਵਾਰੀ ਦਾ ਜਾਂ ਕੋਲਡ ਮਰਡਰ ਕੇਸ ਦਾ ਬਿਟਨ ਸਰ ਇਹ ਇਹ ਮਰਡਰ ਕੇਸ ਦਾ ਬਿਟਨ ਸਰ ਜੀ ਜੀ ਜਿੱਦ ਕਿ ਨਮਕ ਇਹੋ ਜੀ ਗੱਲ ਕਰਿਓ ਕਿ ਸਾਪਿਆ 30 ਹਾਂ ਵੀ ਕੈਲਿਸ ਟੂ ਯੂਰਪ ਤਿੰਨ ਤਿੰਨ ਸਾਲ ਪਹਿਲਾਂ ਚਰਚ ਚਲਾ ਗਿਆ ਇਹਨਾਂ ਦਾ ਮੋਡਸ ਆਪਰੇਂਡ ਨਹੀਂ ਹੁੰਦਾ ਨਾ ਦੂਜੇ ਸਟੇਟ ਤੋਂ ਕਈ ਵਾਰ ਮੈਜੋਰਟੀ ਆਫ ਦਾ ਟਾਈਮਸ ਦੂਜੇ ਸਟੇਟ ਤੋਂ ਬਣਵਾ ਲੈਂਦੇ ਆਂ ਰਾਜਸਥਾਨ ਐਂਡ ਵੈਸਟਰਨ ਉੱਤਰੀ ਹਾਂਜੀ ਇਹ ਤਿੰਨੇ ਬੰਦੇ ਗ੍ਰਿਫਤਾਰ ਹੋਏ ਇੱਕ ਰਹਿਦਾ ਗ੍ਰਿਫਤਾਰ ਹੋਣ ਵਾਲਾ ਜਿਹੜਾ ਵਿੱਚ ਬੈਠਿਆ ਸੀਗਾ ਸਰਕਾਰ ਨੇ ਕਿਸੇ ਜਿਸ ਸ਼ਖਸ ਨੇ ਸੁਪਾਰੀ ਦਿੱਤੀ ਸੀ ਕਿ ਉਹ ਇਹ ਵਿਟਨੈਸ ਸੀਗਾ ਜੀ ਕੇਸ ਦਾ ਤਿੰਨ ਸੋ ਦੋ ਦਾ ਨਹੀਂ ਨਹੀਂ ਨਮਿਤ ਦੀ ਬੋਲ ਨਮਿਤ ਕਿੰਨਾ ਪਿੱਛੇ ਦੇ ਟਾਈਮ ਨਮਿਤ ਨਮਿਤ ਨੂੰ ਅਪਰੋਚ ਕੀਤਾ ਅਪਰੋਚ ਕੀਤਾ ਗਿਆ ਹੋਣਾ ਕਿਵੇਂ ਕੀਤਾ ਦੈਟ ਇਜ਼ ਅ ਮੈਟਰ ਆਫ ਦਰਪਣ ਹੈ ਇੱਕ ਬੰਦਾ ਦਰਪਣ ਦਰਪਣ ਸਰ ਕੀ ਚੋਰੀ ਕੀਤੀ ਜਿਸ ਨੇ ਦੇਖ ਇਹ ਕੁਛ ਤਾਂ ਕੰਟਰੀਮੇਡ ਵੈਪਨ ਹੈ ਜੀ ਬਾਕੀ ਇਹ ਤਫਤੀਸ਼ ਜਾਰੀ ਹੈ ਕਿ ਇਹ ਸੋਫਿਸਟਿਕੇਟਿਡ ਵੈਪਨ ਕਿੱਥੋਂ ਆਇਆ ਇਹਨਾਂ ਦੇ ਕੋਲ ਉਹਨਾਂ ਦੇ ਥਰੂ ਹੋਇਆ ਉਹਨਾਂ ਨੂੰ ਵੀ ਨਾਮਿਨੇਟ ਕਰਤਾ ਜਾਏ ਸਰ ਜੀ ਕਮਾਨੀ ਹੋਰ ਤੋਂ ਜਿਆਦਾ ਫੈਕੂਲਟੀ ਨੇ ਬੈਕਵਰਸ ਕਰ ਰਿਹਾ ਹੈ ਜਿਸ ਨੇ ਆਪਣਾ ਜਿਸ ਤੋਂ ਅੰਦਰ ਵੀ ਆਪਣਾ ਫਰਕਟ ਕਲੀਨ ਮੇਕ ਕੀਤਾ ਹੈ ਹੋਰ ਜਿਆਦਾ ਬੈਕਕ੍ਰੋਸੀ ਹੋ ਗਈ ਜੀ ਦੇਖੋ ਪਤਾ ਕਿ ਇਟ ਇਟ ਇਜ਼ 올 ਅਬਾਊਟ ਪ੍ਰੋਐਕਟਿਵਨੈਸ ਪ੍ਰੋਐਕਟਿਵ ਵੀ ਆਰ ਪ੍ਰੋਐਕਟਿਵ ਤਹੀਂ ਫੜੇ ਜਾ ਰਹੇ ਹਾਂ ਸਰ ਜਿਹੜਾ ਮਾਨਿਆ ਵਾਲਾ ਦੂਸਰਾ ਕੇਸ ਆਸੋ ਉਹ ਵੀ ਪਿਆ ਕੇਸ ਹੈ ਜੀ ਇੱਕ ਕੇਸ 2 ਨੰਬਰ ਚ 2 ਨੰਬਰ ਚ 2 ਨੰਬਰ ਚ 45 ਨੰਬਰ ਐਫ ਜਿਹੜਾ ਜਿਹੜਾ ਕਾਰਚ ਐਕਸੀਡੈਂਟਲ ਫਾਇਰ ਹੋਇਆ ਸੀਗਾ ਉਹ ਗਾਰਚ ਵੀ ਜਿਹੜੇ ਬੈਠੇ ਸੀਗੇ ਡਿਫਾਲਟਰ ਸੀਗੇ ਉਹਦੇ ਚ ਮਾਨਿਆ ਵੀ ਬੈਠਾ ਹੋਇਆ ਸੀਗਾ ਜੀ ਇਸ ਨੂੰ ਮਾਨਿਆ ਕਿ ਉਹ ਕੰਫੈਸ਼ਨ ਪਕ 45 45 ਹਾਂ ਬੈਂਸ ਵਾਲੇ ਕੇਸ ਚ ਜੀ ਜੀ ਇਨ ਇਨ ਅਜੇ ਹੋਰ ਵੀ ਵਾਰਦਾਤਾ ਹੈ ਉਹ ਵੀ ਆਣ ਗਿਆ ਨੈਕਸਟ ਜਿਹੜੀ ਕਰੇਗਾ ਆਪਾਂ 3-4 ਦਿਨ ਮਾਡਰਮਾਨ ਲੈਗੇ ਨਾ ਦਾ ਨੰਬਰ ਮਾਡਰਮਾਨ ਲੈਗੇ ਯਾ ਪ੍ਰੋਫੈਸ਼ਨਲ ਆਂਦਰ ਬਿਊਅਰ ਦਰ ਪ੍ਰੋਫੈਸ਼ਨਲ ਪਰਪਸ ਦੇ ਉਹ ਵੀ ਨਵੰਦੀ ਤੇ ਚੂਈਰ ਨੂੰ ਚਾਹੀਏਗੇ ਨਹੀਂ ਆਪਕੇ ਦੋਨਾਂ ਨੇ ਦੇਜ ਦਿੱਤੇ ਇਟ ਇਟ ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ ਹੁਣ ਤਾਂ ਫੜਿਆ ਹੀ ਹੈ ਇਹਨਾਂ ਨੂੰ ਵੀਲ ਗੈਟ ਬੈਕ ਟੂ ਯੂ ਹਾਂਜੀ ਹਾਂਜੀ ਸਾਰੀ ਕਿੰਨੀ ਦੀ ਅਮਾਉਂਟ ਸੀ ਜੀ ਮਾਡਰਮਾਨ ਇਨਵੈਸਟੀਗੇਸ਼ਨ ਮੈਂ ਲੈਟ ਯੂ ਨੋ ਪਰ ਮੈਗੋ ਫੈਕਚੂਅਲੀ ਇਦਾਂ ਦੀ ਚੀਜ਼ ਨਾ ਕਰਨਾ ਬੋਲਾਂ ਜਿਹੜੀ ਗਰਤ ਹੋਏ ਕੋਈ ਵੀ ਫੈਕਚੁਅਲ ਚੀਜ਼ ਜਿਹੜੀ ਹੈ ਦੋ ਤਿੰਨ ਸਰਸਸ ਤੋਂ ਵੈਰੀਫਾਈ ਕਰਕੇ ਦਨਲ ਕੇ